ਨਹਿਰ ਹੀ ਆ ਮਤਲਬ।
ਆਏਂ ਹੋਣਾ ਚਾਹੀਦਾ ਪਾਣੀ ਆਏਂ।
ਆ ਜਾ, ਕੀ ਅਪੀਲ ਆ ਸੰਗਤਾਂ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜੋਗਿੰਦਰ ਸਿੰਘ ਜੀ ਗਹਿਣੇ ਸ਼ਾਹ ਉਹਨਾਂ ਤੋਂ ਵਰੋਸਾਏ ਮਹਾਰਾਜ ਧੰਨ ਧੰਨ ਬਾਬਾ ਅਮਰ ਸਿੰਘ ਜੀ ਮਹਾਰਾਜ, ਉਹਨਾਂ ਤੋਂ ਵਰੋਸਾਏ ਧੰਨ ਧੰਨ ਬਾਬਾ ਬਲਵਿੰਦਰ ਸਿੰਘ ਜੀ।
ਜੀ। ਜੀ।
ਜੋ ਕਿ ਇਹ ਜਿਹੜੀ ਸੇਵਾ ਹੈ ਨਾ, ਜੋ ਪਹਿਲੀਆਂ ਦੇ ਵਿੱਚ ਸਾਧੂ ਸੰਤ ਮਹਾਤਮਾ ਨੇ ਬੜੇ ਤਰੀਕੇ ਦੇ ਨਾਲ ਕਰਦੇ ਰਹੇ।
ਹਾਂ।
ਜੋ ਸਮੇਂ ਸਿਰ ਆਪਣੇ ਪਿੰਡ Lopon ਨੂੰ ਨਿਕਾਸ, ਜੋ ਇਹ ਨਾਲਿਆਂ ਦੀ ਲੋੜ ਸੀ, ਉਹ ਸਮੇਂ ਸਿਰ ਜਿਹੜੇ ਨਾਲਿਆਂ ਦੀ ਲੋੜ ਸੀ, ਉਹ ਸਾਨੂੰ ਸਵਾਮੀ ਸੰਤ ਜੋ ਅਮਰ ਸਿੰਘ ਜੀ ਮਹਾਰਾਜ ਗਹਿਣੇ ਸ਼ਾਹ ਸ਼ਿਵਪੁਰੀ ਡੇਰਾ ਮੁਖੀ ਸੀ, ਉਹਨਾਂ ਨੇ ਦਿੱਤਾ ਸਾਨੂੰ।
ਹਾਂ, ਆ ਰਹੇ ਜੀ। ਹਾਂ।
ਕਿਉਂਕਿ ਬਹੁਤ ਸਮਾਂ ਪਹਿਲਾਂ ਪਿੰਡ ਦੇ ਵਿੱਚ ਜੋ ਪਾਣੀ ਦੀ ਨਿਕਾਸ ਹੈ ਨਹੀਂ ਸੀ ਤੇ ਬਹੁਤ ਲੋਕਾਂ ਨੂੰ ਔਖਾ ਹੋ ਜਾਂਦਾ ਸੀਗਾ। ਤੇ ਹੁਣ ਉਹਨਾਂ ਦੀ ਕਿਰਪਾ ਨਾਲ ਇੰਨੇ ਵਧੀਆ ਨਾਲੇ ਸੰਤ ਬਾਬਾ ਅਮਰ ਸਿੰਘ ਜੀ ਮਹਾਰਾਜ ਨੇ ਬਣਾਤੇ ਤੇ ਵੀ ਮੀਂਹ ਜਿੰਨਾ ਮਰਜ਼ੀ ਪੈ ਜੇ, ਮਿੰਟੋ ਮਿੰਟੀ ਪਾਣੀ ਦਾ ਨਿਕਾਸ ਪਿੰਡ ਚੋਂ ਬਿਲਕੁਲ ਵਧੀਆ ਹੋ ਜਾਂਦਾ।
ਹਾਂ।
ਤੋ ਜੋ ਹਰ ਸਾਲ ਇਹ ਨਾਲੇ ਸਾਫ਼ ਕਰਨ ਦੀ ਸੇਵਾ ਸੀ, ਮਹਾਰਾਜ ਕਹਿੰਦੇ ਵੀ ਆਪਾਂ ਸਿੱਖਾ ਬਣਾਏ ਆ, ਤੇ ਕੋਈ ਸਾਥ ਦੇਵੇ ਨਾ ਦੇਵੇ, ਪਰ ਆਪਾਂ ਇਹ ਕੰਮ ਜ਼ਰੂਰ ਕਰਿਆ ਕਰਾਂਗੇ।
ਹਾਂ। ਹਾਂ।
ਤੇ ਸੰਗਤ ਦੇ ਨਾਲ ਰਲ ਮਿਲ ਕੇ ਹਰ ਸਾਲ ਇਹ ਜਿਹੜਾ ਦੇਖਦੇ ਆ ਤੁਸੀਂ, ਨਾਲਿਆਂ ਦੀ ਸੇਵਾ ਚੱਲ ਰਹੀ ਆ।
ਹਾਂ। ਹਾਂ। ਹਾਂ।
ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਮਹਾਰਾਜ ਨੇ, ਜਿਹੜੀ ਸੇਵਾ ਕਰਨੀ ਹੈ। ਤੋ ਸੋ ਆਪਣੀ ਗੱਲ ਵਿਚਾਰ ਇਹੀ ਆ ਵੀ ਜਿਹੜਾ ਵੀ ਪਿੰਡ Lopon ਦੇ ਵਿੱਚ ਇਹ ਇੱਕ ਘਰ ਦਾ ਤਾਂ ਪਾਣੀ ਆਉਂਦਾ ਨਹੀਂ ਆ, ਸਾਰੇ ਪਿੰਡ ਦਾ ਆਉਂਦਾ ਵਾ।
ਹਾਂ। ਸਹੀ ਆ ਮੰਦਰ ਬਾਈ।
ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਸਾਥ ਦੇਣਾ ਚਾਹੀਦਾ।
ਹਾਂ।
ਕਿਉਂਕਿ ਇਹ ਨਹੀਂ ਹੈ ਵੀ ਜੇ ਆਪਾਂ ਕਹਿ ਦਈਏ ਵੀ ਸਾਡੀ ਕਿਹੜਾ ਜ਼ਿੰਮੇਵਾਰੀ ਲਈ ਆ, ਜ਼ਿੰਮੇਵਾਰੀ ਇਹ ਨਹੀਂ, ਤਿੰਨ ਤਿੰਨ ਵਾਰੀ ਨਹਾਉਣੇ ਤੇ ਬਾਹਰ ਅੰਦਰ ਵੀ ਤਾਂ ਆਪਾਂ ਹੀ ਜਾਂਦੇ ਆ।
ਹਾਂ।
ਤੇ ਸਾਫ਼ ਕੌਣ ਕਰੂ?
ਸਹੀ ਆ ਬਾਈ।
ਇਸ ਕਰਕੇ ਇਹਦਾ ਜਿਹੜਾ ਯੋਗਦਾਨ ਆ ਨਾਲੇ ਸਾਫ਼ ਕਰਨ ਦਾ, ਉਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਦੇਣਾ ਚਾਹੀਦਾ।
ਹਾਂ। ਹਾਂ।
ਇਹ ਇੱਕ ਇਕੱਲੇ ਬੰਦੇ ਦਾ ਕੰਮ ਨਹੀਂ ਜਾਂ ਸੰਤਾਂ ਮਹਾਂਪੁਰਸ਼ਾਂ ਦਾ ਕੰਮ ਨਹੀਂ।
ਹਾਂ।
ਮਹਾਂਪੁਰਸ਼ਾਂ ਨੇ ਉਦਮ ਕੀਤਾ ਬਹੁਤ ਵਧੀਆ।
ਸਹੀ ਆ।
ਇੰਨਾ ਵਧੀਆ ਨਾਲਾ ਬਣਾਤਾ।
ਹਾਂ।
ਤੇ ਉਹਦੀ ਸਫਾਈ ਕਰਨੀ ਜਾਂ ਦੇਖ ਰੇਖ ਕਰਨੀ, ਸੰਭਾਲਣਾ, ਉਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਸੋ ਮੈਂ ਇਸ ਪਿੰਡ ਵਾਸੀਆਂ ਨੂੰ ਜ਼ਰੂਰ ਬੇਨਤੀ ਕਰਦਾ ਕਿ ਭਾਈ ਜਦੋਂ ਨਾਲਿਆਂ ਦੀ ਸਫਾਈ ਹੁੰਦੀ ਆ ਨਾ, ਦੇਖੋ ਕੰਮਕਾਰ ਤਾਂ ਹਰ ਇੱਕ ਬੰਦੇ ਨੂੰ ਹੈਗਾ।
ਹਾਂ। ਸਹੀ ਆ ਬਾਈ।
ਕੰਮ ਤਾਂ ਨਿਬੜਨਾ ਨਹੀਂ, ਜਿਉਂਦੀ ਜਾਨ ਨੂੰ ਤਾਂ ਚੱਲੀ ਜਾਣਾ।
ਹਾਂ। ਹਾਂ।
ਪਰ ਜਿਹੜਾ ਆਹ ਕੰਮ ਆ ਨਾ, ਇਹ ਇੱਕ ਸੇਵਾ ਹੈ ਬਹੁਤ ਵੱਡੀ।
ਸਹੀ ਆ
ਤੇ ਬਾਕੀ ਇਹ ਪਿੰਡ ਦੀ ਸੇਵਾ ਹੈ।
ਹਾਂ।
ਜੇ ਅਸੀਂ ਘਰ ਘਰ ਦਾ ਕੋਈ ਨਾ ਕੋਈ ਸਮੇਂ ਦੇ ਵਿੱਚ ਕੋਈ ਇੱਕ ਦਿਨ ਲਾਵੇ, ਕੋਈ 2 ਦਿਨ ਲਾਵੇ, ਸਾਨੂੰ ਇਹ ਨਾਲਿਆਂ ਦੀ ਸੇਵਾ 'ਚ ਆਉਣਾ ਚਾਹੀਦਾ। ਤੁਸੀਂ ਇੱਧਰ ਦੇਖ ਲਓ ਕਿੰਨੇ ਬੱਚੇ ਆਪਣੇ ਕੰਮ ਕਰਦੇ ਨੇ, ਸੇਵਾ ਕਰਦੇ ਨੇ।
ਹਾਂ।
ਇਹਨਾਂ ਨੂੰ ਜਾਨ ਨਹੀਂ ਪਿਆਰੀ, ਇਹਨਾਂ ਨੂੰ ਜਾਨ ਨਹੀਂ ਪਿਆਰੀ, ਜਾਂ ਇਹਨਾਂ ਨੂੰ ਸਫਾਈ ਨਹੀਂ ਚੰਗਾ, ਜਾਂ ਇਹ ਨਹਾਉਣਾ ਧੋਣਾ ਨਹੀਂ ਚਾਹੁੰਦੇ, ਪਰ ਨਹੀਂ, ਇਹਨਾਂ ਲਈ ਅੰਮ੍ਰਿਤਸਰ ਸੰਤਾਂ ਦੇ ਬਚਨ ਨੇ ਬਹੁਤ ਤਕੜੇ।
ਇਹ ਰਵੀ ਓਏ, ਇੱਧਰ ਦੇਖੋ ਲੈ। ਹਾਂ।
ਉਹ ਕਹਿੰਦੇ ਸੀ ਵੀ ਜਿਹੜੀ ਸੇਵਾ ਹੈ ਨਾ ਗੁਰਿਆ, ਇਹ ਸੇਵਾ ਦੋ ਤਰ੍ਹਾਂ ਦੀ ਆ, ਕਿਸੇ ਪਸ਼ੂ ਪੰਛੀ ਕੁੱਤੇ ਬਿੱਲੇ ਦੀ ਸੇਵਾ ਕਰਗੇ, ਇਹ ਤਾਰ ਕੇ ਲੈ ਜਾਂਦੀ ਆ, ਤੇ ਜਿਹੜੀ ਆ ਨਾਲਿਆਂ ਦੀ ਸੇਵਾ, ਇਹ ਸਾਰੇ ਪਿੰਡ ਦੇ ਵਿਕਾਸ ਲਈ ਆ, ਇਹ ਵੀ ਬਹੁਤ ਵੱਡੀ ਸੇਵਾ।
ਹਾਂ, ਸਹੀ ਆ।
ਸੋ ਇੱਕ ਵਾਰੀ ਫੇਰ ਮੈਂ ਲੋਪੋ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਭਾਈ ਕੋਈ ਈਰਖਾ ਬਾਦੀ ਇਹਦੇ ਵਿੱਚ ਨਹੀਂ ਹੈ, ਵੀ ਕੋਈ ਇੱਕ ਦਾ ਕੰਮ ਨਹੀਂ ਆ, ਸਾਰੇ ਪਿੰਡ ਦਾ ਕੰਮ ਦਾ ਤੇ ਸਾਰੇ ਪਿੰਡ ਦਾ ਪਾਣੀ ਆਉਂਦਾ ਵਾ।
ਸਹੀ ਆ ਬਈ, ਸਾਰੇ ਪਿੰਡ ਦਾ ਪਾਣੀ ਆਉਂਦਾ।
ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਇਹ ਨਾਲਿਆਂ ਦੀ ਸੇਵਾ ਵਿੱਚ ਆਉਣਾ ਚਾਹੀਦਾ ਤੇ ਸਾਨੂੰ ਜ਼ਰੂਰ ਆਉਣਾ ਚਾਹੀਦਾ। ਬਾਕੀ ਆਵਾਂ ਵੀ ਚਲੋ ਜੋ ਕੋਈ ਨਹੀਂ ਵੀ ਆ ਸਕਦਾ, ਸਰਦੇ ਵਰਦੇ ਨੇ ਬਹੁਤ, ਕਿਸੇ ਨਾ ਕਿਸੇ ਲੋੜਵੰਦ ਦੀ ਮਦਦ ਉਹ ਪੈਸੇ ਦੇ ਕੇ ਕਰ ਸਕਦਾ।
ਹਾਂ
ਵੀ ਆਪਾਂ ਕਹਿ ਦਈਏ ਵੀ ਮੈਂ ਦਿਹਾੜੀ ਦੇਤੀ ਵੀ ਆਹ ਦੋ ਬੰਦੇ ਨੂੰ, ਉਹ ਵੀ ਆਪਦਾ ਬੰਦਾ ਛੱਡ ਸਕਦੇ ਆ।
ਹਾਂ, ਬੰਦਾ ਛੱਡ ਦੇਵੇ।
ਤੇ ਇਸ ਕਰਕੇ ਹਰ ਸਾਲ ਇਹ ਨਾਲਿਆਂ ਦੀ ਸੇਵਾ ਹੁੰਦੀ ਆ, ਕਿਉਂਕਿ ਇਹਦਾ ਆਪਾਂ ਨੂੰ ਫਾਇਦਾ। ਹੁਣ ਕੱਢਾਂਗੇ, ਅੱਗੇ ਗਰਮੀ ਆਈ ਜਾਂਦੀ ਆ, ਫਿਰ ਗਾਹਾਂ ਆਪਣੇ ਮੌਸਮ ਮੀਂਹ ਕਣੀ ਦਾ ਚੱਲ ਪੈਣਾ, ਜੇ ਨਾਲੇ ਸਾਫ਼ ਨਾ ਹੋਣਗੇ ਤਾਂ ਸੰਤਾਂ ਮਹਾਂਪੁਰਸ਼ਾਂ ਦੇ ਬਣਾਏ ਵੀ ਨਾਲੇ ਆਪਾਂ ਸੰਭਾਲ ਨਾ ਕੀਤੀ, ਫਿਰ ਤਾਂ ਠੀਕ ਨਹੀਂ ਨਾ ਹੈ। ਉਹਨਾਂ ਨੇ ਤਾਂ ਸਾਧੂ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਪਿੰਡ ਦੇ ਲਈ ਬਹੁਤ ਵਧੀਆ ਇਹ ਜਗ੍ਹਾ ਜਿਹੜੀ ਬਣਾਈ ਆ, ਆਪਣਾ ਜੋ ਗੰਗਾ ਬਣਾਈ ਆ, ਉਹ 'ਤੇ ਵੀ ਪੈਸੇ ਲਾਏ ਆ ਤੇ ਬਾਕੀ ਨਾਲੇ ਬਣਾਏ ਆ। ਇਹਨਾਂ ਦੀ ਸੰਭਾਲ ਤੇ ਸੇਵਾ ਆਪਣਾ ਫਰਜ਼ ਆ।
ਇੱਕ ਹੋਰ ਵੀ ਆ ਨਾ, ਕਈ ਪਿੰਡਾਂ ਦੇ ਵਿੱਚ ਇਹ ਨਾਲੇ ਮੁੱਲ ਕਢਵਾਏ ਜਾਂਦੇ ਆ ਬਾਬਾ।
ਹਾਂਜੀ, ਇਹ 'ਚ ਪੈਸੇ, ਅੱਛਾ ਇੱਕ ਹੋਰ ਵੀ ਆ ਨਾ, ਪੈਸੇ ਦੇ ਕੇ ਵੀ ਲੋਕ ਆਖੇ ਨਹੀਂ ਲੱਗਦੇ, ਪੈਸੇ ਦੇ ਕੇ ਵੀ ਆਖੇ ਨਹੀਂ ਲੱਗਦੇ।
ਹੈਂ, ਹਾਂ, ਮੁੱਲ ਕਢਵਾਏ ਜਾਂਦੇ ਪੈਸੇ, ਅਗਲੇ ਮੂੰਹ ਮੰਗ ਵੀ ਮੰਗਦੇ ਆ। ਹਾਂ, ਨਹੀਂ ਲੱਗਦੇ।
ਅਗਲਾ ਕਹਿੰਦਾ ਕਿਹੜਾ ਮੈਂ ਗੰਦ 'ਚ ਹੱਥ ਮਾਰੂੰ, ਸਾਰੇ ਪਿੰਡ ਦਾ ਗੰਦ ਆ।
ਹਾਂ, ਸਹੀ ਆ। ਹਾਂ
ਪਰ ਦੇਖੋ ਇਹ ਬੱਚੇ ਕਿੰਨੇ ਵਧੀਆ ਸੇਵਾ ਏ, ਲਗਨ ਆ, ਪਿਆਰ ਆ।
ਹਾਂ
ਕਿਸੇ ਦੇ ਬੂਟ ਪਾਏ ਆ, ਕਿਸੇ ਦੇ ਨਹੀਂ ਵੀ ਪਾਏ, ਪਰ ਇਹ ਸਿਰਫ ਅੰਮ੍ਰਿਤਸਰ ਸੰਤਾਂ ਦੇ ਨਾਮ ਨੂੰ, ਉਹਨਾਂ ਦੇ ਬਚਨ ਨੂੰ ਇਹਨਾਂ ਨੇ ਪੁਸ਼ਪ ਚਾੜ੍ਹੇ ਆ। ਤੇ ਆਪਣਾ ਸਾਰਿਆਂ ਦਾ ਫਰਜ਼ ਆ ਵੀ ਜੋ ਵੀ ਆਪਣੇ ਪਿੰਡ ਦੇ ਵਿੱਚ ਸਾਧੂ ਸੰਤ ਮਹਾਤਮਾ ਕੋਈ ਕੰਮ ਕਰਦਾ ਏ, ਉਹਦੇ ਨਾਲ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣਾ ਚੰਗੀ ਗੱਲ ਆ, ਕਿਉਂਕਿ ਸਾਡਾ ਵੀ ਕਰਮ ਬਣਦਾ, ਕਰਮ ਬਣਦਾ, ਇਸ ਕਰਕੇ ਵੀ ਸਾਡਾ ਫਰਜ਼ ਆ।
ਹਾਂ, ਜੀ ਜੀ। ਹੂੰ,
ਜਿਹੜੇ ਵੀ ਇਹ ਨਾਲੇ ਆ ਬਹੁਤ ਜਗ੍ਹਾ ਤੇ ਆ, ਕਈ ਜਗ੍ਹਾ ਤੇ ਤਾਂ ਨਾਲੇ ਹੈ ਹੀ ਨਹੀਂ, ਪਿੰਡ ਵਾਲੇ ਰੋਂਦੇ ਆ ਵੀ ਸਾਡੇ ਸੰਤ ਆ ਕੇ ਕੰਮ ਕਰ ਜਾਂਦੇ ਤਾਂ ਅਸੀਂ ਆਪ ਸਾਫ਼ ਕਰਦੇ, ਪਰ ਆਪਾਂ ਨੂੰ ਤਾਂ ਆਪਾਂ ਨੂੰ ਬਹੁਤ ਵਧੀਆ ਮਹਾਰਾਜ ਨੇ ਇਹ ਦੇਣ ਦਿੱਤੀ ਆ ਨਾਲਿਆਂ ਦੀ, ਤੇ ਆਪਾਂ ਨੂੰ ਸਾਂਭਣੀ ਚਾਹੀਦੀ ਆ।
ਹੈ ਹੀ ਨਹੀਂ। ਹਾਂ, ਆਪਾਂ ਹੁਣ ਬਣੀ ਵੀ ਚੀਜ਼ ਸਾਂਭ ਲਗੇ। ਹਾਂ, ਸਾਂਭਣੀ ਚਾਹੀਦੀ ਆ।
ਇਸ ਕਰਕੇ ਸਾਰੇ ਜਾਣੇ ਆਓ, ਇਹ ਨਾਲਿਆਂ ਦੀ ਸੇਵਾ ਦੇ ਵਿੱਚ ਥੋੜ੍ਹਾ ਬਹੁਤਾ ਯੋਗਦਾਨ ਪਾਇਆ ਕਰੋ।
ਜਿੰਨਾ ਕੁ ਬਣਦਾ ਆਪੋ ਆਪਣੀ ਪੁਲੀ ਕੋਈ, ਜਿੱਥੇ ਪੁਲੀ ਦਾ ਮੱਥਾ ਨਾ, ਉਹਨੇ ਕੋਈ ਕਢਵਾ ਦੇਣ।
ਹਾਂ, ਚਲੋ, ਆਪਦਾ ਏਰੀਆ ਹੀ ਕੱਢ ਦਿਓ, ਚੱਕ ਵੀ ਇਹ ਲੈ ਜਾਣਗੇ।
ਚੱਕ ਤਾਂ
ਚੱਕ ਵੀ ਇਹ ਲੈ ਜਾਣਗੇ, ਹੋਰ ਵੱਡੀ ਇਹ ਤੋਂ ਕੀ ਸੇਵਾ ਕਰ ਸਕਦੇ ਆ।
ਸਹੀ ਆ, ਸਹੀ ਆ।
ਇਸ ਕਰਕੇ ਆ ਵੀ ਵੱਧ ਤੋਂ ਵੱਧ ਜ਼ਰੂਰ ਧਿਆਨ ਦਿਆ ਕਰੋ, ਸੇਵਾ ਵਿੱਚ ਆਇਆ ਕਰੋ। ਦੇਖੋ ਕਿੱਡੇ ਕਿੱਡੇ ਢੇਰ ਲੱਗਦੇ ਆ। ਇਹ ਕਿੱਥੋਂ ਆਉਂਦਾ? ਆਪਣੇ ਪਿੰਡ ਦਾ ਹੀ ਆਉਂਦਾ।
ਹਾਂ, ਘਰਾਂ ਦਾ।
ਹੋਰ ਤਾਂ ਘਰਾਂ ਦਾ ਹੀ ਆ ਇਹ ਸਾਰਾ। ਤੇ ਇਸ ਕਰਕੇ ਵੱਧ ਤੋਂ ਵੱਧ ਯੋਗਦਾਨ ਹਿੱਸਾ ਪਾਇਆ ਕਰੋ, ਕਿਉਂਕਿ ਇਹ ਜਿਹੜੀ ਸੇਵਾ ਹੈ ਨਾ, ਇਹ ਬਹੁਤ ਹੀ ਦਰਗਾਹੀ ਲੇਖੇ ਵਾਲੀ ਸੇਵਾ।
ਜੀ, ਜੀ।
ਇਹ ਇੱਥੇ ਤੇ ਉੱਥੇ ਦੋਵੇਂ ਜਹਾਨੀ ਤੁਹਾਡੀ ਮਦਦ ਕਰੂ। ਇੱਥੇ ਪਿੰਡ ਵਾਲੇ ਕਹਿੰਦੇ ਨੇ, ਵੇਖੋ ਕਿੱਡੇ ਬੱਚੇ ਯਾਰ, ਬਹੁਤ ਵਧੀਆ, ਵਾਹ ਵਾਹ ਹੁੰਦੀ ਆ।
ਕਈ ਕੁੰਭ ਕਈ ਕੁੰਭ ਨਹਾਉਣ ਜਾਂਦੇ ਪ੍ਰਯਾਗ, ਹਾਂ।
ਉੱਥੇ ਵੀ।
ਪ੍ਰਯਾਗਰਾਜ ਦੇ, ਪਰ ਆਪਣੇ ਕੁੰਭ ਇਹੀ ਆ।
ਹਾਂਜੀ, ਆਪਣਾ ਇਹੀ ਆ ਕੁੰਭ। ਦੇਖੋ, ਬੜੀ ਕਿਰਪਾ, ਛੇਵੇਂ ਸਤਿਗੁਰੂ ਨੇ ਕਿੱਡੀ ਕਿਰਪਾ ਕੀਤੀ, ਸਵਾਮੀ ਦਰਬਾਰਾ ਸਿੰਘ ਜੀ ਨੇ ਕਿੱਡੀ ਕਿਰਪਾ ਕੀਤੀ, ਫੇਰ ਆਪਣੇ ਮਹਾਂਪੁਰਸ਼ ਨੇ ਲੋਪੋ ਵਾਲੇ ਦੇਖ ਲਓ, ਧੰਨ ਧੰਨ ਹੈ ਬਾਬਾ।
ਪਾਣੀ ਦਾ ਵਹਾਅ ਦੇਖੋ, ਬੰਦ ਕਰ ਕਰ ਚੱਲਦਾ ਕੰਮ, ਫੇਰ ਹੀ ਕੱਢਦੇ ਕਰਨ ਨੂੰ ਨਹੀਂ ਨਿਕਲਦਾ।